ਆਪਾਂ ਸ਼੍ਰੀ ਹਰਿਮੰਦਰ ਸਾਹਿਬ ਆਏ ਆ, ਜੋ ਆਪਣੇ ਨਾਲ ਸਾਥੀ ਭਾਈ ਜੀਵਨ ਸਿੰਘ ਜੀ ਵੀ ਆਏ ਨੇ ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਆ।
ਹੁਣ ਤੁਹਾਨੂੰ ਹਰਿਮੰਦਰ ਸਾਹਿਬ ਦਰਸ਼ਨ
ਜੋ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਣੇ ਆ, ਸਾਰੀ ਸੰਗਤਾਂ ਵੇਖੋ ਜੀ।
ਐ ਐ ਸ਼ੋਅ ਕਰ ਲਾ, ਐ ਸ਼ੋਅ ਕਰ। ਉਹ ਇੱਥੇ ਇੱਥੇ ਇੱਥੇ। ਹਾਂ ਹਾਂ
ਦੇਖੋ ਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਹੀ ਰਹੇ ਹੋ ਜੋ ਆਪਾਂ ਅੱਜ ਸ਼੍ਰੀ ਦਰਬਾਰ ਸਾਹਿਬ ਆਇਆ ਮਹਾਰਾਜ ਸਾਡੇ। ਜੋ ਆਪਾਂ ਹੁਣ ਪੰਜ ਇਸ਼ਨਾਨਾ ਕਰਨ ਜਾ ਰਹੇ ਹਾਂ,
ਮੈਂ ਮੈਂ ਵਿਖਾਉਂਦਾ
ਆਪਣੇ ਨਾਲ ਭਾਈ ਜੀਵਨ ਸਿੰਘ ਜੀ ਜੋ ਤੁਹਾਨੂੰ ਦੱਸਣਗੇ।
ਭਾਈ ਜੀ।
ਤੇ ਭਾਈ ਸਾਹਿਬ ਪੰਜ ਇਸ਼ਨਾਨ।
ਨਾ ਕੀ ਕਰਨਾ ਨਹੀਂ ਤਾਂ। ਲਓ ਜੀ, ਹੁਣ ਇਸ਼ਨਾਨ, ਪੰਜ ਇਸ਼ਨਾਨ ਕਰਨ ਲੱਗੇ ਆ ਜੀ। ਵੇਖੋ ਜੀ, ਕਰੋ ਦਰਸ਼ਨ ਹਰਿਮੰਦਰ ਸਾਹਿਬ ਜੀ ਦੇ। Waheguru ਜੀ ਕਿਰਪਾ ਕਰਨਾ। ਹੁਣ ਅਨਮੋਲ ਸਿੰਘ ਜੀ ਪੰਜ ਇਸ਼ਨਾਨਾਂ ਕਰਕੇ ਆ ਗਏ ਆ, ਹੁਣ ਆਪਾਂ ਚੱਲਦੇ ਆ ਪੰਜ ਇਸ਼ਨਾਨਾਂ ਕਰਨ। ਵਿੱਚ ਬੋਲਿਆ।
ਚਲੋ ਜੀ, ਮੇਰੇ ਭਾਈ ਜੀਵਨ ਸਿੰਘ ਜੀ ਜੋ ਇਸ਼ਨਾਨ ਕਰਨ ਲੱਗੇ ਆ, ਵੇਖੋ ਜੀ। ਕਰੋ ਤੁਸੀਂ ਵੀ ਦਰਸ਼ਨ ਕਰੋ। ਤੇ ਆਪਾਂ ਹੁਣ ਜਾਵਾਂਗੇ ਅਕਾਲ ਤਖਤ, ਜੋ ਤੁਹਾਨੂੰ ਵੀ ਵਿਖਾਵਾਂਗੇ। ਆਪਣੇ ਨਾਲ ਨਾਲ ਦਰਸ਼ਨ ਤੁਸੀਂ ਕਰੀ ਜਾਣੇ live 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 show ਆਪਾਂ ਵੇਖ ਰਹੇ ਹਾਂ, ਆਪਾਂ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਂਗੇ।
ਉਹ ਤੁਸੀਂ ਸੰਗਤ ਵੇਖੋ, ਕਿੰਨੀ ਤਾਦਾਦ ਚ ਸੰਗਤ ਜੁੜ ਰਹੀ ਹੈ ਲੱਖਾਂ ਚ।
ਸੰਗਤ ਵੇਖੋ ਜੀ, ਜੋ ਲੱਖਾਂ ਮਹਾਰਾਜ ਵੇਖੋ ਜੀ, ਲੱਖਾਂ 'ਚ ਸੰਗਤ ਆ, ਲੱਖਾਂ 'ਚ। ਜੋ ਆਪਾਂ
ਐ ਕਿਉਂ ਨਹੀਂ ਹੁੰਦੀ ਇਹ?
ਜੋ ਆਪਣੇ ਨਾਲ ਭਾਈ ਸਾਹਿਬ ਬਹੁਤ ਪੁਰਾਣੇ ਸਮੇਂ ਦੇ ਆ ਰਹੇ, ਦੋ ਸਾਲ ਹੋ ਗਏ ਲਗਾਤਾਰ ਸ਼੍ਰੀ ਹਰਿਮੰਦਰ ਸਾਹਿਬ ਆਉਂਦੇ ਨੂੰ। ਆਪਾਂ ਜੋ ਅੱਜ ਜਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਵੇਖੋ, ਸੰਗ ਸੰਗਤ ਵੇਖੋ, ਗੁਰੂ ਦੀ ਸੰਗਤ।
ਸੰਗਤ ਵਿਖਾ ਸੰਗਤ। ਹਾਂ, ਆ ਆ ਕਿਹੜਾ ਇੱਥੇ ਕਿਤੇ ਮੱਥਾ ਟੇਕਦਾ
ਆਪਾਂ ਜੋ
ਹਾਂ।
ਅੱਗੇ ਆਪਾਂ ਗੁਰਦੁਆਰਾ ਸਾਹਿਬ ਟੇਕ ਲਿਆ ਜੀ। ਮਹਾਰਾਜ ਕਿਰਪਾ ਕਰਨ ਸਾਰੇ ਪਰਿਵਾਰ ਤੇ, ਆਪਾਂ ਵੀ ਨਾਮ ਦੇ ਰਾਹ ਜੁੜੇ ਹੋਏ ਤੇ ਇੱਕ ਲਾਈਕ ਜੋ ਆਪਾਂ ਵੇਖੋ ਸੰਗਤ, ਮਹਾਰਾਜ ਆਪਣੇ ਸਾਰਿਆਂ ਤੇ ਕਿਰਪਾ ਕਰਨ
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਿਓ,
ਜੀ।
ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ।
ਤੁਹਾਨੂੰ ਦਰਸ਼ਨ ਕਰਾਉਂਦੇ ਰਹੇ, ਹਰ ਆਹੀ ਵੀਡੀਓ 'ਚ live ਤੁਹਾਨੂੰ ਦਿਖਾ ਰਹੇ ਹਾਂ। ਜੋ ਮਹਾਰਾਜ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ, ਜੋ ਜੋ ਵੀ ਵੇਖ ਰਿਹਾ ਲਾਈਕ ਵੀ ਕਰੇ, ਸ਼ੇਅਰ ਵੀ ਕਮੈਂਟ ਜ਼ਰੂਰ ਕਰਨਾ। ਜੋ ਦੇਖੋ ਮਹਾਰਾਜ ਆਪਣੇ ਦਰਸ਼ਨ ਕਰੋ ਮਹਾਰਾਜ ਉੱਧਰ ਵੇ ਸੰਗਤ, waheguru ਜੀ ਸੰਗਤ ਵੇਖੋ ਤੁਸੀਂ, waheguru ਕਿਆ ਬਾਤ ਹੈ। ਅੱਜ ਮਹਾਰਾਜ ਜੀ ਨੇ ਕਿਰਪਾ ਹੀ ਬਹੁਤ ਕੀਤੀ ਆ ਜੀ, ਜੋ ਸੰਗਤ ਆਪਣੇ ਨਾਲ ਬਹੁਤ ਆ ਰਹੀ ਹੈ। ਉਹ ਧੰਨਵਾਦ ਜੀ ਜਿਨ੍ਹਾਂ ਨੇ ਲਾਈਕ ਕੀਤਾ, ਸ਼ੇਅਰ ਕੀਤਾ। ਆਪਾਂ ਧੰਨ ਗੁਰੂ ਰਾਮਦਾਸ ਜੀ ਦੇ ਕੋਲ ਆਪਾਂ ਮਹਾਰਾਜ ਕਿਰਪਾ ਕਰਨ ਤੁਹਾਡੇ, ਜੋ ਵੀਡੀਓ ਨੂੰ ਸ਼ੇਅਰ ਕਰ ਰਿਹਾ, ਜੋ ਵੇਖ ਰਿਹਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੇ, ਮਹਾਰਾਜ ਕਿਰਪਾ ਕਰਨ। ਸੰਗਤ ਆਪਣੇ ਵੇਖੋ, ਯੰਗ ਮੈਨ ਵੀ ਆਏ ਨੇ, ਬੱਚੇ ਛੋਟੇ ਸਭ ਕੁਛ। ਦਰਸ਼ਨ ਕਰੋ ਜੀ ਤੁਸੀਂ ਸਾਰੇ, ਲੱਖਾਂ ਕਰੋੜਾਂ ਚ ਸੰਗਤ। ਜੋ ਆਪਾਂ ਅੱਜ ਤੁਹਾਨੂੰ ਇਸ਼ਨਾਨ ਵੀ ਕਰ ਰਹੇ ਨੇ, ਜੋ ਆਪਾਂ ਤੁਹਾਨੂੰ ਅੱਜ ਵਿਖਾਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਆਪਾਂ ਜਾਣਾ ਹੈ, ਜੋ ਨਾਲ ਦੇ ਨਾਲ ਆਪਣੇ ਤੁਸੀਂ ਤੁਸੀਂ ਵੀ ਦਰਸ਼ਨ ਕਰਨੇ ਤੇ ਨਾਲ ਮਹਾਰਾਜ ਤੁਹਾਡੇ ਸਾਰਿਆਂ ਦੀ ਕਿਰਪਾ ਕਰਨ, ਜਿਹੜਾ ਲਾਈਕ ਸ਼ੇਅਰ ਕਮੈਂਟ।
ਵੇਖਦੇ ਪਏ ਉਹਨਾਂ ਦੇ ਵੀ ਕਿਰਪਾ।
ਜੋ ਬਾਬਾ ਦੀਪ ਸਿੰਘ ਦੇ ਵੀ ਆਪਾਂ ਚੱਲਾਂਗੇ ਸ਼੍ਰੀ ਦਰਬਾਰ ਸਾਹਿਬ, ਉੱਥੇ ਵੀ ਆਪਾਂ live ਹੋਵਾਂਗੇ। ਮਹਾਰਾਜ ਸਾਰੇ ਸਾਰੇ ਵੀਰ ਵੇਖਣ ਆਉਂਦੇ ਵੀ ਮਹਾਰਾਜ ਦਰਸ਼ਨ ਦਿਦਾਰੇ ਕਰਨ। ਸ਼ਹੀਦਾਂ ਸਾਹਿਬ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਵੇਖੋ ਤੁਸੀਂ, ਆਪਾਂ ਅਕਾਲ ਤਖਤ ਸਾਹਿਬ ਜੀ ਦੇ ਕੋਲ ਪੜਨ ਵਾਲੇ ਆ। ਸੰਗਤ ਬਹੁਤ ਗਿਣਤੀ ਦੇ ਵਿੱਚ ਆ ਰਹੀ ਹੈ। ਇਹਦੇ ਵੇਖੀ ਜਾਓ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਈ ਜਾਂਦੇ ਆ ਤੇ ਨਾਲ ਨਾਲ ਤੁਸੀਂ ਵੇਖੀ ਜਾਓ ਜੀ। waheguru.
ਜੋ ਸੰਗਤ ਬਾਹਰੋਂ ਵੇਖਦੇ ਉਹਨਾਂ ਦੇ ਕਿਰਪਾ ਕਰੇ ਮਾਲਕ।
ਜੋ ਸੰਗਤ ਬਾਹਰੋਂ ਵਿਦੇਸ਼ਾਂ 'ਚ ਦੇਖ ਰਹੀ ਹੈ, ਉਹਨਾਂ ਦੇ ਮਹਾਰਾਜ ਕਿਰਪਾ ਕਰਨ, ਵਿਦੇਸ਼ੋਂ ਬਾਹਰੋਂ ਜਿੱਥੋਂ ਵੀ ਵੇਖ ਰਹੀ ਮਹਾਰਾਜ ਸਾਰਿਆਂ ਤੇ ਕਿਰਪਾ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਵੇਖੋ ਜੀ ਸੰਗਤ ਜੀ, ਇਹ ਹੈ ਹੀ ਹੈ ਜੋ ਵਧੀਆ ਸੰਗਤ, ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਵਾਹਿਗੁਰੂ। ਸਾਰੇ ਨਾਮ ਜਪੋ, ਨਾਲ ਪਾਠ ਕਰੋ ਸਾਰੇ ਕਿਰਪਾ। ਜਿਹੜੇ ਵੀਰ ਨਹੀਂ ਵੀ ਆ ਸਕਦੇ ਉਹ ਇੱਥੋਂ ਵੇਖ ਕੇ, live ਵੇਖ ਕੇ ਆਦਾ ਦਰਸ਼ਨ ਕਰੋ, ਇੱਥੋਂ ਕਰੋ। ਮਹਾਰਾਜ ਕਿਰਪਾ ਕਰਨ ਤੁਹਾਡੇ ਸਾਰਿਆਂ ਦੇ, ਬਾਬਾ ਦੀਪ ਸਿੰਘ, ਬਾਬਾ ਦੀਪ ਧੰਨ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੁਹਾਡੇ। ਵੇਖੋ ਜੀ ਸੰਗਤ, ਵੇਖੋ, ਕਰੋ ਦਰਸ਼ਨ ਜੀ, ਕਰੋ ਦਰਸ਼ਨ। ਮਹਾਰਾਜ ਕਿਰਪਾ ਕਰਨਾ। ਵੇਖੋ, ਦਰਸ਼ਨ ਕਰੋ ਮਹਾਰਾਜ।
ਆਇਆ ਨਹੀਂ ਅਜੇ?
ਵੇਖੋ, ਮਹਾਰਾਜ ਕਿਰਪਾ ਕਰਨ ਤੁਹਾਡੇ ਸਾਰਿਆਂ ਤੇ। ਜੀ ਤੁਹਾਨੂੰ ਇੱਥੇ ਦਰਸ਼ਨ ਕਰਾਣੇ ਆ ਜੀ। ਕਰੋ ਦਰਸ਼ਨ ਜੀ ਤੁਸੀਂ ਸਾਰੇ ਵੀ।
ਕਰੋ ਦਰਸ਼ਨ waheguru ਜੀ।
waheguru ਦਰਸ਼ਨ ਕਰੋ, ਸਾਰਿਆਂ ਤੇ ਮਿਹਰ ਭਰਿਆ ਹੱਥ ਕਰਨ।
ਹੂੰ
ਬਾਬਾ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਸੰਗਤ ਵਿੱਚ ਬਹੁਤ ਗਿਣਤੀ ਦੇ ਵਿੱਚ ਆਏ, ਮਹਾਰਾਜ ਦੀ ਕਿਰਪਾ ਕਰਨ।
ਬਹੁਤ ਜ਼ਿਆਦਾ ਭੀੜ।
ਅੱਜ ਵੇਖੋ ਸ਼੍ਰੀ ਅਕਾਲ ਤਖਤ ਸਾਹਿਬ ਆਪਾਂ ਜਾ ਰਹੇ ਹਾਂ ਤੇ ਨਾਲ ਨਾਲ ਹੀ ਦਰਸ਼ਨ ਕਰਾਣੇ, ਨਾਲ ਨਾਲ ਸੰਗਤ ਦੇ ਸੰਗਤ ਵੇਖੋ waheguru.
ਸਾਡੇ ਘਰੇ ਆ ਗਿਆ ਹੁਣ
ਵੇਖੋ ਜੀ ਸੰਗਤ, ਵਾਹ ਵਾਹ ਜੀ ਵਾਹ, ਕਿਆ ਬਾਤ। ਮਹਾਰਾਜ ਜੀ ਅੱਜ ਜੋ ਵੀ ਵੇਖ ਰਿਹਾ ਸਾਰਿਆਂ ਨੂੰ ਤੰਦਰੁਸਤੀ ਦੀ ਦਾਤ ਬਖਸ਼ੇ। ਵਿਦੇਸ਼ਾਂ 'ਚ ਜਿਹੜੇ ਵਿਦੇਸ਼ਾਂ 'ਚ, ਬਾਹਰ ਜਿੱਥੇ ਮਰਜ਼ੀ ਵੇਖੋ, ਜਿਹੜਾ ਵੀ ਵੀਰ ਹੈ, ਉਹਨਾਂ ਨੂੰ ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਦੀ ਦਾਤ ਬਖਸ਼ਣ। ਆਹ ਵੇਖੋ ਸੰਗਤ waheguru ਜੀ ਕਿੰਨੀ ਗਿਣਤੀ ਦੇ ਵਿੱਚ ਆ ਰਹੀ ਹੈ ਮਹਾਰਾਜ ਤੋਂ। ਵੇਖੋ, ਧੰਨ ਧੰਨ ਗੁਰੂ ਰਾਮਦਾਸ ਜਿਨ ਸਿਰਿਆ ਤਿੰਨਾਂ ਸਵਾਰਿਆ।
ਲਓ waheguru ਜੀ, ਸੰਗਤ ਵੇਖੋ, ਬਹੁਤ ਗਿਣਤੀ ਦੇ ਵਿੱਚ ਸੰਗਤ ਆ ਜੀ। ਕਰੋ ਚੈੱਕ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਅਕਾਲ ਤਖਤ ਸਾਹਿਬ।
ਮਹਾਰਾਜ ਮਹਾਰਾਜ ਦੇਖੋ ਜੀ, ਦਰਸ਼ਨ ਤੁਸੀਂ ਕਰੋ। ਸਬਸਕ੍ਰਾਈਬ ਲੈ ਸਬਸਕ੍ਰਾਈਬ ਕਰੋ, ਜੋ ਕਿ ਤੁਹਾਨੂੰ ਹਰ ਸਮੇਂ ਵੀਡੀਓ ਮਿੰਟ ਦੇ ਵਿੱਚ ਹੀ ਆ ਜਾਏ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਓ ਨਾਲ ਨਾਲ ਤੁਹਾਡੇ ਦਰਸ਼ਨ ਸੰਗਤ ਦੇ ਕਰਾਉਣੇ ਆ ਜੀ। ਦੇਖੋ ਅਕਾਲ ਤਖਤ ਬਾਬਾ ਜੀ ਮਹਾਰਾਜ ਤੁਹਾਡੇ ਸੰਗਤ ਵੇਖੋ waheguru ਜੀ, ਸੰਗਤ ਸੰਗਤ ਤਾਂ ਬਹੁਤ ਗਿਣਤੀ ਦੇ ਵਿੱਚ ਆ ਰਹੀ ਹੈ। ਮਹਾਰਾਜ ਤੁਹਾਡੇ ਸਾਰਿਆਂ ਤੇ ਚੜ੍ਹਦੀ ਕਲਾ ਬਖਸ਼ਣ। ਤੁਹਾਨੂੰ ਅੱਜ ਸੰਗਤ ਵੀ ਵਿਖਾਵਾਂਗੇ, ਜਿੱਥੇ ਢਾਡੀ ਜਥੇ ਲੱਗੇ ਆ ਉੱਥੇ ਵੀ ਵਿਖਾਵਾਂਗੇ। ਨਾਲ ਨਾਲ ਸੰਗਤ ਦੇ ਨਾਲ ਨਾਲ ਦਰਸ਼ਨ ਕਰੋ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਕਰੋ। ਦੇਖੋ ਜੀ, ਉਹ ਅੰਗਰੇਜ਼ ਵੀ ਆਏ ਹੋਏ ਨੇ, ਤੁਸੀਂ ਵੇਖ ਹੀ ਰਹੇ ਹੋ ਅੰਗਰੇਜ਼ ਆਸਟ੍ਰੇਲੀਆ ਨਾਲ ਤਾਂ ਮਹਾਰਾਜ ਦੇ ਜਥੇ ਇੱਥੇ ਆਣ ਕੇ ਇੱਥੇ ਜਾਣਾ। ਆ ਦੇਖੋ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਮਹਾਰਾਜ।
ਸ੍ਰੀ ਅਕਾਲ ਤਖਤ।
ਹੁਣੇ।
ਸੰਗਤ ਬਹੁਤ ਭਾਰੀ ਗਿਣਤੀ ਵਿੱਚ। ਕਿੱਥੇ ਗਏ?
ਮੱਥਾ ਟੇਕਣਾ।
ਮੱਥਾ ਟੇਕਣਾ ਬਹੁਤ। ਠੀਕ ਹੈ।